ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਆ ਗਏ ਹਾਂ ਟਰੈਕਟਰ ਦੀ ਸਰਵਿਸ ਕਰਾਉਣ, ਕਿਉਂਕਿ ਟਰੈਕਟਰ ਦੀ ਸਰਵਿਸ ਕਰਾਉਣੀ ਇਸ ਲਈ ਜ਼ਰੂਰੀ ਸੀ ਕਿਉਂਕਿ ਆਪਾਂ ਸਵੇਰੇ ਜਾਣਾ ਆਨੰਦਪੁਰ ਸਾਹਿਬ। ਤੇ ਆਪਾਂ ਟਰੈਕਟਰ ਆਪਣਾ ਲਾਤਾ ਆ।
ਉਹ ਨੈਣਾ ਦੇਵੀ ਵੀ ਜਾਣਾ ਆਪਾਂ ਉੱਥੇ ਅੱਗੇ।
ਆ ਤੇ ਜਾਵਾਂਗੇ। ਹਾਂਜੀ, ਲਾਓ ਜੀ, ਲਾਓ, ਲਾਓ, ਲਾਓ ਸਰ, ਲਾਓ। ਦੇਖੋ ਜੀ, ਸਰਵਿਸ ਹੋਣ ਲਈ ਮਹਿੰਦਰੇ ਖੜੇ ਆ ਤੇ ਇੱਕ ਸਾਡਾ 60 ਖੜਾ ਆ।
ਇਹ ਸਲੈਂਸਰ ਵੀ ਪਾਉਣਾ, ਇਹਦਾ ਸਲੈਂਸਰ ਵੀ ਪਾਉਣਾ।
ਉਹਦਾ ਸਲੈਂਸਰ ਸਾਲਿਆ ਪਿਆ ਤੇ ਹੈ, ਹੋਰ ਉਹਦਾ ਕੀ ਪਾਉਣਾ?
ਸਾਰਾ ਧੂੰਆਂ ਬਾਹਰ ਮਾਰ ਗਿਆ।
ਉਹ ਤੇਰੇ ਸਪਲੈਂਡਰ ਵਰਗਾ ਹੀ ਆ ਵੀ। ਸਰਵਿਸ ਉਹਨੇ ਕਦੇ 20 ਸਾਲਾਂ ਬਾਅਦ ਲਿਆਂਦਾ ਆ ਤੇ ਧੂੰਆਂ ਹੀ ਮਾਰਨਾ ਆ। ਆਹੋ, ਟਰੈਕਟਰ ਤੇ ਲਿਆਂਦਾ।
ਅਗਲੇ ਟਾਇਰ ਵੀ ਤੇ ਮੰਗਾਣਾ।
ਇੱਥੇ ਹੀ ਕਰ ਦੇਣਾ ਕੰਮ। ਤੇ ਇਹਨੂੰ ਫੇਰ ਆਹ ਚਾੜ੍ਹ ਦੇਣੇ ਆ।
ਮੇਰੇ ਵਾਲੇ ਨੂੰ ਇਹ ਚਾੜ੍ਹ ਦਾਂਗੇ।
ਆਹ ਦੇਖ ਲਓ ਜਿੱਦਾਂ ਵੀ ਚੰਗਾ।
ਕਿੰਨਾ ਵੱਡੇ ਲੈ ਆਵਾਂ ਆਪਣੇ।
ਉਹ ਵੀ ਲੈ, ਉਹ ਚਾੜ੍ਹ ਲਈਂ ਨਾ ਫੇਰ। ਉਹ ਫੇਰ ਆਹ ਚੰਗੇ ਨੀ ਲੱਗਣੇ ਇਹਨੂੰ। ਉਹ ਚਾੜ੍ਹ ਲਈਂ। ਕਰ ਯਾਰ ਉਹਨੂੰ ਫੋਨ ਲਿਫਟ ਤੇ, ਇਹਨੂੰ ਲਿਫਟ ਤੇ ਟੰਗ ਲਿਆਈਂ ਉਹਨੂੰ ਕਹਿ। ਜਾਓ ਯਾਰ, ਜਾਓ, ਜਿਹੜਾ ਕੰਮ ਕਰਨਾ ਉਹ ਕਰ। ਆ ਬਾਅਦ ਨੂੰ ਡਿਊਟੀ ਵੀ ਜਾਣਾ ਹੋਣਾ ਹੈ। ਅੱਜ ਸਾਰਾ ਕੁਝ ਇਹਦਾ ਚੇਂਜ ਕਰਾ ਦੇਣਾ ਬਾਊ। ਮੈਂ ਟਾਇਰ ਟੱਪੇ ਸਾਰਾ ਕੁਝ ਚੇਂਜ ਕਰਾ ਦੇਣਾ ਅੱਜ, ਦੇਖੀਂ 60 ਲੱਗੂਗਾ ਵੀ ਵਾਕਈ 60 ਅੱਜ। ਆਹ, ਉਹ ਟਾਇਰ ਪਿੱਛੇ ਲਿਫਟ ਤੇ ਟੰਗ ਲਿਆ ਇਹਨਾਂ ਕੋਲ। ਹੋਰ ਕੋ ਦੇ ਲਾ, ਕਹਿਣਾ ਤੇ ਕਹਿ ਲਾ ਉਹਨਾਂ ਨੂੰ।
ਅਗਲੇ ਬਦਲਨੇ, ਪਿਛਲੇ ਬਦਲਨੇ?
ਅਗਲੇ ਵੀ ਤੇ ਪਿਛਲੇ ਵੀ। ਅਗਲੇ ਤੇ ਅਸੀਂ ਆਪੇ ਚੱਕ ਦੇਣਾ ਕੰਮ।
ਇਹਦੇ ਕਰਕੇ ਨਹੀਂ ਭਾਈ ਕਿਤੇ ਕਰਦਾ ਰਿਹਾ ਵੀ ਵਿੱਚ ਹੀ ਜੰਮਿਆ ਹੋਇਆ।
ਬੜਾ ਪਾਣੀ ਜਿਹਾ ਬਣ ਗਿਆ ਤੇਲ, ਹਨਾ?
ਇਹ ਪਾਣੀ ਵਾਟਰ ਸਪਰੇਟਰ ਤਾਂ ਹੀ ਉਹਨੂੰ ਕਹਿੰਦੇ ਆ, ਜਿਹੜਾ ਪਾਣੀ ਇਹਨੇ ਇਹਦੇ ਚ ਆ ਜਾਣਾ। ਜ਼ਿੰਦਗੀ ਬਣ ਜਾਣੀ ਇਹਦੀ ਜਿੰਨਾ ਕੰਮ ਆਪਾਂ ਕਰਾ ਦੇਣਾ।
ਸਹੀ ਗੱਲ ਆ।
ਕਬਾੜ ਕੀਤਾ ਇਹਨੇ। ਫੜ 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 ਕਰਨਾ ਪੈਂਦਾ।
ਦੇਖ ਲਾ ਰੇਤਾ ਕਿੰਨੀ ਨਿਕਲੀ ਆ ਤੇ ਭੈਣ ਚੋ ਲੋਕਾਂ ਦਾ ਹਾਲ ਆ ਸਾਲਾ, ਹੈਂ? ਆਹ ਤੇ ਰੇਤਾ ਨਿਕਲੀ ਆ।
ਉਹ ਚ ਵੀ ਗੰਦ ਕਚਰਾ ਨਿਕਲਿਆ।
ਆਹ ਤੇ ਸਾਰਾ।
ਭੈਣ ਚੋਦ।
ਨਾ ਵੀਡੀਓ ਭਾਈ। ਕਿੱਦਾਂ ਭਰਦਾ ਫਿਲਟਰ।
ਅੱਛਾ, ਆ ਪੰਪ ਨਾਲ ਭਰਦਾ ਹਨਾ?
ਸਪਲਾਈ ਖਿੱਚਦਾ।
ਹਾਂ। ਇਹ ਸਾਲਾ ਲੀਕ ਵੀ ਭਾਜੀ ਬੜਾ ਚਿਰ ਪਹਿਲਾਂ ਕਰਦਾ ਰਿਹਾ।
ਮੈਂ ਸੈੱਟ ਕੀਤਾ ਸੀ ਇੱਥੇ, ਤੋਂ ਬਾਅਦ ਨਹੀਂ ਲੀਕ ਕੀਤਾ।
ਉਹ ਤੋਂ ਬਾਅਦ ਤਾਂ ਨਹੀਂ ਕੀਤਾ। ਹੁਣ ਤਾਂ ਨਹੀਂ ਕਰੂਗਾ?
ਨਹੀਂ ਕਰਦਾ।
ਹੋ ਗਿਆ।
ਹੋ ਗਿਆ ਭਾਰਾ।
ਨਿਕਲ ਗਈ ਹਵਾ ਉਧਰੋਂ।
ਇੱਥੇ ਮਾਰ ਲੈਟ ਦੇ, ਮਾਰਦਾ ਬੁਲਬੁਲੇ। ਫਕ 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 ਫਕ।
ਲੈ ਸਾਬੀ ਓਏ, ਆ ਦੇ ਜਿਹਦਾ ਚੱਲਦਾ ਨਾ ਹੈ।
ਇਹ ਭਾਈ ਅਸਲ 'ਚ ਨਾ, ਹਾਂ, ਇਹ ਅਸਲ 'ਚ ਨਾ ਭਾਜੀ ਕਿਸੇ ਨੇ ਹਵਾ ਦਵਾਈ ਸੀ ਟਰੈਕਟਰ ਨੂੰ ਇਹ ਤਾਈਓ ਫੜਫੜ ਕਰਦਾ ਸੀ ਹਵਾ ਡੀਜ਼ਲ ਥੋੜੀ ਥੋੜੀ।
ਹਵਾ ਨਹੀਂ ਦਵਾ, ਹਵਾ ਨਹੀਂ ਦਵਾਉਣੀ ਚਾਹੀਦੀ ਟਰੈਕਟਰ ਨੂੰ।
ਕੀ ਕੀਤਾ, ਕੀ ਕੀਤਾ?
ਭਾਈ ਕਹਿੰਦਾ ਸੂਟਾ ਨਹੀਂ ਹੋਣਾ ਚਾਹੀਦਾ, ਗੋਲਡੀ ਨਾਲ ਤਿੰਨ ਚਾਰ ਸੂਟੇ ਲਵਾਤੇ ਟਰੈਕਟਰ ਨੂੰ ਖਤਮ
ਸੂਟਾ ਨਹੀਂ ਮਰਾਉਣਾ ਚਾਹੀਦਾ।
ਭੈਣ ਦੇ ਯਾਰ, ਉਹ ਯਾਰ ਗੱਲ ਪਤਾ ਕੀ, ਲੈ ਜਾਂਦੇ ਆ, ਤੇਲ ਵੀ ਨਹੀਂ ਪਾਉਂਦੇ ਯਾਰ।
ਕਰਕੇ।
ਹੁਣ ਜੇ ਚੀਜ਼ ਖੜਨੀ ਤੇਲ ਤੇ ਪਾਉਣਾ ਹੀ ਪੈਣਾ ਨਾ।
ਇਹ ਤੇ ਗੱਲ ਗਲਤ ਹੈ, ਤੇਲ ਤਾਂ ਪਾਉਣਾ ਪੈਣਾ ਭਰਾਵਾ।
ਹਾਂ, ਤੇਲ ਤੇ ਪਾਉਣਾ ਹੀ ਪੈਣਾ। ਹੁਣ ਸਾਲਾ ਤੇਲ ਵੀ ਕੋਲੋਂ ਥੋੜੀ ਪਵਾ ਕੇ ਦੇਣਾ।
ਭਰਾਵਾ ਤੇਲ ਹੈ ਨਹੀਂ ਟਰੈਕਟਰ ਤੇ, ਤੇਲ ਪਾ ਲਓ।
ਨਹੀਂ ਹੈਗਾ ਤੇਲ ਤੇ ਭਰ ਪਾ ਗੇਜ ਮਾਰ ਕੇ ਦੇ ਲੈਣੇ ਕਿੰਨਾ ਕੁ ਟੈਂਕੀ 'ਚ ਤੇਲ।
ਹੁਣ ਨਿਕਲੀ ਆਵਾਜ਼।
ਆ ਉੱਪਰ ਹਨਾ
ਹਾਂ, ਅਜੇ ਬਣ ਗਈ ਗੱਲ, ਅਜੇ ਵੀ ਨਿਕਲੀ।
ਬਾਦਾ ਗੂਠਾ ਰਹਿ ਗਿਆ ਹੁਣ ਪੰਪ ਮਾਰ ਮਾਰ ਕੇ।
ਰਹਿ ਜਾਣਾ ਨਾ।
ਹਾਂ,
ਭਾਈ ਝੱਗ ਜੀ ਕਿੱਦਾਂ ਨਿਕਲਣ ਦੀ ਸਾਲੇ ਚੋਂ?
ਹਵਾ ਹਵਾ।
ਹਵਾ ਭੈਣ ਚੋਦ।
ਹੁਣ ਪਤਾ ਕਰ, ਹੁਣ ਦੋਨੇ ਭਰਾ ਆਪਾਂ ਲੱਗੇ ਰਹਿਣਾ ਕਰਨਾ।
ਆਹ ਚੱਲ ਤੁਸੀਂ ਤਾਂ ਉਹ ਆਪਾਂ ਕਿਹੜੀਆਂ ਇਹਦੀਆਂ ਕਿਸ਼ਤਾਂ ਦੇਣੀਆਂ, ਉਦਾਂ ਵੀ ਲੋਕੀ ਚਲਾਉਂਦੇ ਆ।
ਭੈਣ ਦਾ ਜੱਟ ਮਾਲ ਹੋਰ ਕੀ, ਮਾਲ ਖਾ ਕੇ ਤੇ ਡਟ ਜਾਣਾ ਕਰਨਾ ਉੱਪਰ।
ਹੋਰ।
ਕਾਰਡ ਇੱਕ ਲਾਇਆ ਤੇ ਚੱਲ।
ਭੈਣ ਚੋਦ ਹੁਣ ਮਾਲਕੀ ਡਏ ਜਾ ਕੇ ਚਾ
ਮੈਨੂੰ ਆਪ ਬੜਾ ਮਜ਼ਾ ਆਉਂਦਾ ਈ।
ਜਰਾ।
ਬੰਦੇ ਹੈਗੇ ਆ ਤੇ ਕਿਸੇ ਨੇ ਕੀਤਾ ਹੀ ਹੋਊਗਾ, ਤਾਂ ਹੀ ਭਾ ਨੇ ਕਿਹਾ ਵੀ ਵਿੱਚ ਪਾਇਆ ਆ।
ਉਹ ਨਿਆਣੇ ਨੂੰ ਨਾ ਤੇ ਭਈਆਂ ਭੁਈਆਂ ਦੇ ਕਿੱਥੇ
ਨਿਆਣਿਆਂ ਨੇ ਯਾਰ ਕੀ ਪਾਉਣਾ, ਨਿਆਣੇ ਵਿਚਾਰੇ ਨੇ ਕੀ ਪਾਉਣਾ ਸਾਬੀ, ਹੈਂ?
ਉਹ ਤੇ ਹੈ।
ਨਿਆਣੇ ਨੂੰ ਕੀ ਵਿਚਾਰੇ ਨੂੰ ਇਹੋ ਜਿਹੀਆਂ ਚੀਜ਼ਾਂ ਨਾਲ। ਚਲੋ ਜਿਹਨੇ ਕੀਤਾ ਉਹ ਵੀ ਨਜ਼ਾਰੇ ਲਵੇ, ਕਿਉਂ ਭਾ? ਚੀਜ਼ਾਂ ਤੇ ਬਣ ਹੀ ਜਾਂਦੀਆਂ ਆ।
ਚੱਲ ਬੰਦਾ।
ਕਿੱਦਾਂ ਕਰਨ ਦਿਆ ਹੈ?
ਕੰਮ ਭਾ ਪੂਰੀਆਂ ਰੀਝਾਂ ਨਾਲ ਕਰਦਾ ਸਾਰਾ।
ਤੇ ਕੀ ਪਾਇਆ ਸੀ ਕਹਿੰਦੇ? ਪਾਣੀ ਪਾਇਆ ਵਿੱਚ?
ਪਾਣੀ ਪਾਣੀ ਹੈ ਪਾਣੀ।
ਪਾਣੀ ਹਨਾ।
ਚਿੱਟਾ ਫਿਰ ਗਿਆ ਨਾ।
ਹਾਂ, ਦੱਸ ਹੀ
ਇਹ ਵੀ ਮੈਨੂੰ ਬਹੁਤ ਚਟਾਂਗੀ।
ਚੜਦੀ ਹੈ ਯਾਰ। ਅਸਲ 'ਚ ਗੱਲ ਪਤਾ ਕੀ, ਚੀਜ਼ ਆਪਣੇ ਕਬਜ਼ੇ 'ਚ ਹੀ ਰੱਖਣੀ ਚਾਹੀਦੀ ਹੈ ਯਾਰ ਹਮੇਸ਼ਾ, ਹੈ।
ਨਾ ਹੀ ਦੋ ਕਿਸੇ ਨੂੰ ਚੰਗਾ ਯਾਰ, ਤੇ
ਇਹ ਭਾਈ
ਹਾਂ, ਨਾ ਹੀ ਹਾਂ, ਉਹ ਸਾਲਾ ਜਿਹੜੇ ਨਾ ਕਰ ਜਾਂਦੇ ਉਹ ਚੰਗੇ ਰਹਿੰਦੇ ਆ।
ਚਾਹੇ ਮੁੱਕਰ ਜੋ ਨਾ ਕਰ ਦੋ। ਉਹਨੇ 5 ਮਿੰਟ ਲਈ ਗੁੱਸਾ ਕਰ ਲੈਣਾ, ਮੁੜ ਕੇ ਉਹਨੇ ਕਹਿਣਾ ਚੱਲ ਯਾਰ ਕੋਈ ਨਹੀਂ, ਹੋਰ ਕਿਸੇ ਦਾ ਲੈ ਕੇ ਵਰਤ ਲੈਂਦੇ ਆ।
ਨਹੀਂ ਹੁਣ ਨਹੀਂ ਪਾ, ਹੁਣ ਆਪਾਂ
ਮੈਂ ਕਿਹਾ ਜਾਣਾ ਤੇ ਕੰਮ ਕੁਮ ਹੋਊਗਾ, ਪਤਾ ਲੱਗ ਜੇ ਅਸੀਂ ਏਦਾਂ ਹੀ ਧੱਕੀ ਜਾਂਦੇ ਇਹਨੂੰ ਤੇ ਹੋਰ ਨੁਕਸਾਨ ਹੋ ਜਾਣਾ।
ਕੀ ਜਾਂਦੇ ਤੇ ਚੱਲੀ ਜਾਣਾ ਸੀ।
ਉਹਨੇ ਕਿਹੜਾ ਮਨਾ ਕਰਨਾ, ਪੱਕੇ ਪੈਰੀ ਖੜ ਜਾਂਦਾ ਤੇ ਫਿਰ ਪੜ ਜਾਣੀ।
ਨਹੀਂ ਨਹੀਂ ਨਹੀਂ,
ਮੇਰਾ ਬਲੌਗ ਚੜੇਗਾ ਫਿਰ ਹਨਾ?
ਮੈਂ ਪੂਰਾ ਚੜੂ ਯਾਰ।
ਚਲੋ ਚੈਨਲ ਦੱਸ ਦਿਓ।
ਇੱਕ ਵਾਰ ਭਾਈ ਆਪਾਂ ਏਦਾਂ ਹੀ ਟਰਾਲੀ ਕੱਢਦੇ ਕੱਢਦੇ ਵਲੋਗ ਬਣਾ ਕੇ ਪਾ।
ਸੱਤ ਸੱਤ
ਭਾਈ ਰਿੰਗ ਜਿਹਾ ਲਾ ਦੀ ਪਲਾਸਟਿਕ ਦਾ ਮਾੜਾ ਜਿਹਾ।
ਰਬੜ ਬਹਿ ਜਾਂਦਾ ਨਾ।
ਮੇਰੇ ਵਾਲਾ ਤਾਂ ਵੀ ਇਹੀ ਲੀਕ ਆ ਭੈਣ ਦੇ ਯਾਰ ਦਾ। ਸਟਾਰਟ ਕਰਾਂ ਤੇ ਤਿਪਕੇ ਤਿਪਕੇ ਤੇਲ ਦੀਆਂ ਧਾਰਾਂ ਹੀ ਆਉਣ ਲੱਗ ਪੈਂਦੀਆਂ। ਦਿੱਕਤ ਆ ਬਚਾਣੀ ਮੇਰੇ ਵਾਸਤੇ।
ਕੀ
ਰਿੰਗ ਜਿਹਾ ਥੱਲੇ ਜਿਹੜੀ ਲੀਕੇਜ ਹੁੰਦੀ ਆ ਜਿਹੜੀ।
ਪਾਲ ਹੋ ਗਏ ਨਾ।
ਇੱਥੇ ਹੀ ਆਉਂਦੇ ਰਾਈਡਰ, ਤੁਸੀਂ ਪਾ ਦਿਓ ਆਟੋਮੈਟਿਕ।
ਅੱਛਾ ਇੱਥੇ ਆਉਂਦਾ।
ਕਿੱਥੇ ਪਹੁੰਚੇ? ਕਰਾਂ ਫੋਨ ਉਹਨਾਂ ਨੂੰ, ਆਉਣ ਵਾਲੇ ਹੋਣੇ ਉਧਰ।
ਇੱਥੇ ਪਿਆ ਡੱਬਾ।
ਬਸ ਠੀਕ ਹੈ।
ਬਾਥਰੂਮ ਮੇਰੇ ਹਿਸਾਬ ਨਾਲ بند ہونا بھائی۔
ایدھر کر لا جا کے کتے باہر۔
اوہ چل جا، جتھے ٹرالی نہیں کھڑی۔
آواں؟
باہر۔ پتا آ پمپاں والے سامنے اوتھے۔ اودھر کر لو جا کے۔
کنا پیندا بھا جی؟ کنا لیٹر کو پے جاندا؟
ادھا لیٹر۔
ادھا لیٹر۔
ایہناں آواز ایہدی کنی گھینٹ بندی۔
ایہہ ہوندی پئی ٹریکٹر دی ڈائلاسین۔
ڈائلاسین؟
خون بدلی ہو رہیا۔
ڈائلسنگ۔
ڈائلاسس۔ اوہ نکلیا دیکھو۔
ہاں، ہاں، تے بڑا
گند ای نکلیا وچ۔
ایہہ سالا پیلا جیہا وچ جیہڑا گندا، اوہ نکلیا۔
گندا تے۔
ایہہ ساریاں رگاں جام ہوئیاں پئیاں سی وچارے دیاں، ہیں۔ ایہہ کہندا نا، شکر آ میرے مالکاں نے مینوں لیاندا کتے، ہیں۔ چلو جی، ایہہ وی ہو گیا۔ آہ جیہڑی اوورفلو نکل کے آپے بند ہو جانا، ہے نا؟
سٹ موگا کھلا بھر کے تے۔
ایہہ لو جی، اصلی چیز چلی ہن ایہدے اندر، جیہنے دیاں آندراں کھولنیاں آ۔ آ لو۔
سپرم چلا ایہدے اندر۔ ایہہ نیانا دؤگا سویرے۔
اوہ میرا نیانا اے۔
کنے بندے تے کم کردے؟ تن بھا جی؟
ہاں، دو تن جنے۔
ہو ای جانا پورا میرے حساب نال نا۔
دیکھو۔
میں چک نوں واشیبل کرا کے جدوں اسیں کھڑیا پورا این ڈیزل ڈوزل مرا کے۔
اسیں وی کوئی کھا پی آئیے، بھکھ لگی یار۔
آ لیندے، اوہناں نوں چلدے آ۔
اوہ اجے روٹی گھرے کھاندے آ۔
تسیں ایہدا کھادا نہیں۔
ٹائر ٹور بدلاؤندے آپاں پورے دسنے آ۔ دیکھو جی، ایہہ ولاگ تہانوں سروس کراؤن دا، ਟਰੈਕਟਰ ਦੇ ਆਂਦਰਾਂ ਊਂਦਰਾਂ کھولن دا ولاگ آ ایہہ۔ پمپ نے جو مارتا سی جدوں نواں لیاندا سی، اودوں دا تھوڑا جیہا کم خراب ہویا آ۔ کردے بھا جی سیٹ بندیاں نے، ایں ٹچ وچ ان بن کرتا ٹریکٹر۔ ان بن ٹچ وچ۔
لگدا نہیں کی بولنا۔
آہو۔ مارو فراٹے بھا جی ہن۔
اینا ماریا تے فیر کدوں مارو؟
لے وے لے، ایہہ تسیں ولاگ چ ساڈے جاؤ گے ہن تسیں۔ تہانوں 5-7 ہزار بندہ دیکھوگا تے دیکھیو ٹریکٹر کداں آؤندے تہاڈے کول بندے۔ کم بہت ٹاپ the کردے بندے۔ پپی ورکشاپ مکیریاں۔
پپی لے لئی۔
اوہ پمپ والا ضرور کرا لئیں جیہڑا تیل تول زیادہ پیندا، اوہ مین آ کم۔ سو بہت ودھیا کم کردے آ بندے یار، نظارہ لیاتا۔ بندے ملنسار ہسمکھ بندے آ، نالے گلاں باتاں ماردے آ تے نالے ٹریکٹراں دی سروس کردے آ، بندیاں دی وی کر دیندے آ، جے بندیاں دی وی سروس کر دیندے جے کرنی پوے تے۔
ਲਓ ਜੀ, ਲਿਫਟ ਦਾ ਤੇਲ ਵੀ ਪਾ ਈ ਦਿੱਤਾ ਅੱਜ। ਬਿਲਕੁਲ ਈ ਮੁੱਕਿਆ ਪਿਆ ਸੀ।
ਦੇਖਦੇ ਕਿੰਨਾ ਪੈਂਦਾ।
ਇਹਦੀ ਕਿੰਨੇ ਕੁ ਚਿਰ ਬਾਅਦ ਲੋੜ ਪੈਂਦੀ ਲਿਫਟ ਦੇ ਤੇਲ ਦੀ? ਚੈੱਕ ਕਰਾ ਲੈਣਾ ਚਾਹੀਦਾ ਜਿਹੜਾ।
ਉਹ ਭਾਜੀ, ਉਦੋਂ ਲੋੜ ਪੈਂਦੀ ਜਦੋਂ ਮਤਲਬ ਕਿ ਟਰੈਕਟਰ ਟਰੂਕਟਰ ਖੁੱਲਦਾ ਨਾ, ਹਿੱਸਾ ਖੁੱਲ ਗਿਆ ਜਾਂ ਫਿਲਟਰ ਫੁਲਟਰ ਚੇਂਜ ਹੁੰਦੇ ਆ। ਹੌਲੀ ਹੌਲੀ ਘਟਦਾ ਘਟਦਾ ਘਟ ਜਾਂਦਾ ਫਿਰ।
ਅੱਛਾ, ਮਤਲਬ ਜਿੱਦਾਂ ਕੋਈ ਸਰਵਿਸਾਂ ਪੰਜ ਸੱਤ ਹੋ ਜਾਣ ਤਾਂ ਫਿਰ ਕਰਾ ਲੈਣਾ ਚਾਹੀਦਾ ਆ।
ਹਾਂ, ਘਟਦਾ ਵਧਦਾ ਪਾ ਲਏ ਬੰਦਾ।
ਜਿੰਨਾ ਮੇਰਾ ਲੀਕ ਹੋ ਗਿਆ, ਮੈਨੂੰ ਲੱਗਦਾ ਮੇਰਾ ਵੀ ਪਾਉਣਾ ਈ ਪੈਣਾ।
ਆਹੋ, ਚੈੱਕ ਕਰਾ ਲਈਂ ਨਾ ਆਪਣਾ ਵੀ। ਹੈਂ? ਚੱਕ ਲਈ? ਦੇਖਿਆ? ਸੜਕ ਜਾਮ ਹੋਈ ਪਈ ਆ, ਪੂਰਾ ਨਿਕਲਿਆ ਤੇਲ। ਲਓ ਜੀ, ਹੁਣ ਟਰੈਕਟਰ ਨੂੰ ਟਾਇਰ ਪੈਣ ਲੱਗੇ ਵੱਡੇ। ਸਰਵਿਸ ਸਰਵਿਸ ਸਾਰਾ ਕੁਝ ਕਰਤਾ ਆ। ਸਾਬੀ ਵਾਲੇ ਟਾਇਰ ਲਾਹ ਕੇ ਇੱਧਰ ਪਾ ਦੇਣੇ ਆ ਤੇ ਇਹ ਉੱਧਰ ਚਾੜ੍ਹ ਦੇਣੇ ਆ, ਠੀਕ ਆ, ਕਿਉਂਕਿ ਆਨੰਦਪੁਰ ਸਾਹਿਬ ਜਾਣ ਲਈ ਤਿਆਰ ਕਰਨਾ ਤੇ ਦਿਖਾਉਨੇ ਤੁਹਾਨੂੰ ਟਾਇਰ ਚਾੜ੍ਹਦੇ।
ਲਓ ਜੀ, ਵਾਪਸੀ ਕੀਤੀ ਐ ਜੀ। ਇਹਦੇ ਲਾਵਾਂਗੇ ਟਾਇਰ ਤੇ ਪਰਲੇ ਨੂੰ ਪਾਵਾਂਗੇ ਮੇਲੇ ਵਾਸਤੇ। ਕਰਦੇ ਆਂ ਤਿਆਰੀ ਪੂਰੀ। ਜੇ ਪਿਛਲਿਆਂ ਦੀ ਲੋੜ ਪੈ ਗਈ ਤੇ ਪਿਛਲੇ ਵੀ ਲਾਹ ਲੈਣੇ।
ਓਕੇ। ਲੈ ਬਈ, 14 ਦੇ ਚਾੜ੍ਹ ਤੇ ਆ ਟਾਇਰ।
ਘੁਮਾਉਣ واسطے کوئی ਫੜਾ ਦੇ ਰਾਡ।
ਕੋਈ ਲੈ ਆ। ਭਾ ਵੀ ਕਹਿੰਦਾ ਨਾ ਸਾਲੇ ਨੇ ਚੰਗਾ ਫਾਹੇ ਲਾਇਆ ਸਵੇਰ ਦਾ।
ਆਹ ਵੱਡੀ ਓਦਾਂ ਵੀ ਪਈ ਸਾਡੀ।
ਲਓ ਜੀ, ਹੁਣ ਫਾਈਨਲੀ ਹੋਇਆ ਕੰਮ, ਟਾਇਰ ਸਾਰੇ ਚਾੜ੍ਹ ਤੇ, ਸਰਵਿਸਾਂ ਸਰਵਿਸਾਂ ਕਰਤੀਆਂ। ਸਾਬੀ ਜੀ, ਸਾਬੀ ਦਾ ਟਾਇਰ ਲਾਤੇ ਛੋਟੇ ਤੇ ਇੱਧਰ ਵੱਡੇ ਚਾੜ੍ਹ ਤੇ ਆ। ਲੈ ਭਾ ਨੇ।
ਜੈਕ ਡਾਊਨ ਕਰੀਂ ਮਾੜਾ।
ਕਰੋ ਡਾਊਨ ਜੀ ਸਾਬੀ ਜੀ, ਜੈਕ ਡਾਊਨ ਕਰੋ ਤੇ ਚੱਲੀਏ ਫਿਰ ਘਰਾਂ ਨੂੰ। ਚੜ੍ਹ ਗਿਆ, ਇੰਨਾ ਕੰਮ ਹੀ। ਲੈ ਉਸਤਾਦ ਜੀ, ਕੱਸ ਦੇ ਨਟ ਹੁਣ ਸਾਡੇ ਟਰੈਕਟਰ ਦੇ। ਦੇਖੀਂ ਭਾਜੀ। ਹੈਂ?
ਤੁਹਾਡੇ
ਸਾਡੇ ਵੀ ਕੱਸਦੇ, ਸਾਡੇ ਵੀ ਢਿੱਲੇ ਹੋ ਹੀ ਗਏ ਆ ਹੁਣ। ਛੱਡ। ਲਓ ਜੀ, ਤਿਆਰ ਹੋ ਗਿਆ ਆਨੰਦਪੁਰ ਸਾਹਿਬ ਜਾਣ ਲਈ ਟਰੈਕਟਰ, ਟਾਇਰ ਟੂਰ ਪੈ ਗਏ ਪੂਰੇ। ਲਓ ਹੁਣ ਤਰਪਾਲ ਤਰਪੂਲ ਪਾਉਣ ਲੱਗੇ ਆ, ਟਰਾਲੀ ਪਾ ਕੇ ਦਿਖਾਉਨੇ ਤੁਹਾਨੂੰ ਪੂਰਾ ਫਾਈਨਲ ਕਰਕੇ। ਤੇ ਵਲੌਗ ਨੂੰ ਇੱਥੇ ਤੱਕ ਦੇਖਿਓ, ਕੱਲ੍ਹ ਨੂੰ ਆਨੰਦਪੁਰ ਸਾਹਿਬ ਜਦੋਂ ਜਾਣਾ ਆ, ਉਹ ਵਲੌਗ ਵੱਖਰਾ ਪਊਗਾ। ਆਉਂਦੇ ਆਉਂਦੇ ਕੱਟ ਕੇ, ਕੱਟ ਦੇ, ਆਉਂਦੇ, ਆਉਂਦੇ, ਆਉਂਦੇ। ਆਉਂਦੇ, ਸਿੱਧਾ ਆਉਂਦੇ ਹੁਣ। ਚੱਲ, ਜਾਣ ਦੇ, ਜਾਣ ਦੇ। ਲਓ ਜੀ, ਕਿੱਦਾਂ ਲੱਗ ਰਿਹਾ ਸਾਡਾ 60? ਟਾਇਰ 14 ਦੇ ਪਾਤੇ ਆ ਅਗਲੇ। ਉਹ ਆਹ ਟਾਇਰ ਲਾ ਲੈਣੇ ਸੀ ਪਹਿਲਾਂ। ਓਏ, ਆਹ ਟਾਇਰ ਨਹੀਂ ਲਾਉਣੇ? ਚਲੋ ਮਿਲਦੇ ਆ ਜੀ।
ਮੀਂਹ ਦਾ ਦੱਸਿਆ ਹੀ ਨਹੀਂ ਯਾਰ, ਕਾਹਦੀ ਟੈਨਸ਼ਨ।
ਆ ਹੁਣ ਸੈੱਟ ਜਿਹੀ ਕਰ ਲਾ ਜਿੱਧਰ ਨੂੰ ਕਰਨੀ ਆ। ਕੀ ਹੋ ਗਿਆ ਜੀ? ਉਹ ਬੜਾ ਆਰਾਮਦਾਈ ਆ, ਉਹਦੇ ਕਿੱਥੇ ਹੱਥ ਮਾਰਨ ਡਿਆ। ਪਤਾ ਮੈਨੂੰ ਸਾਰਾ। ਲਓ ਜੀ, ਆਪਾਂ ਫਾਈਨਲ ਟੱਚ ਦੇਤਾ ਆ ਤੇ ਤਰਪਾਲ ਤਰਪੂਲ ਪੈ ਗਈ ਆ, ਸਾਰਾ ਕੁਝ ਤਿਆਰ ਕਰ ਲਿਆ। ਤੇ ਉਧਰ ਬਾਰਿਸ਼ ਨੇ ਵੀ ਆਪਣਾ ਰੰਗ ਦਿਖਾਉਣਾ ਸ਼ੁਰੂ ਕਰਤਾ, ਕਿਣ ਮਿਣ ਸ਼ੁਰੂ ਹੋ ਗਈ ਆ। ਤੇ ਸਵੇਰੇ ਮਹਾਰਾਜ ਦਾ ਨਾਮ ਲੈ ਕੇ ਨਿਕਲਾਂਗੇ। ਸੋ ਇਹ ਵਲੌਗ ਦੀ ਇੱਥੇ ਸਮਾਪਤੀ ਆ। ਤੇ ਦੇਖਿਓ ਕਿੱਦਾਂ ਕੀ ਕਰਨਾ?
ਕਰੀਏ। ਤੂੰ ਮੰਨਣਾ ਤਾਂ ਹੈ ਨਹੀਂ ਆ।
ਸੈਟਿੰਗ ਭਰਾ ਦੀ ਵੀ ਮਾੜੀ ਨਹੀਂ ਹੈਗੀ ਇੱਧਰੋਂ।
ਮੈਂ ਕਿਹਾ ਬੱਲੇ ਬੱਲੇ ਕਰਾਤੀ ਆ। ਲਓ।
ਟਰੈਕਟਰ ਗਾਂਹ ਪਿਛਾਂਹ ਕਰਨਾ।
ਕਰ ਇੱਕ ਮਿੰਟ ਕਰਦਾ ਮੈਂ ਗਾਂਹ।
ਤਾਈ।
ਆਓ ਜੀ, ਕੰਮ ਕਰਤਾ ਡਨ, ਫਤਿਹ ਕਰਤਾ ਕੰਮ। ਸਵੇਰ ਦੇ ਲੱਗੇ, ਅੱਜ ਸਾਰੀ ਦਿਹਾੜੀ ਇਸ ਕੰਮ ਵਿੱਚ ਹੀ ਨਿਕਲ ਗਈ ਆ। ਪਹਿਲਾਂ ਟਰੈਕਟਰ ਦੀ ਸਰਵਿਸ ਕਰਾਈ, ਟਾਇਰ ਚੇਂਜ ਕਰਾਏ ਤੇ ਹੁਣ ਤਰਪਾਲ ਬੰਨ੍ਹਤੀ ਆ ਉੱਪਰ, ਕਿਉਂਕਿ ਮੀਂਹ ਵੀ ਸ਼ੁਰੂ ਹੋ ਹੀ ਗਿਆ ਤੇ ਤਰਪਾਲ ਬੰਨ੍ਹਣੀ ਬਹੁਤ ਜ਼ਰੂਰੀ ਆ ਜੇ ਆਨੰਦਪੁਰ ਸਾਹਿਬ ਜਾਣਾ ਹੋਏ। ਤੇ ਮੌਸਮ ਦਾ ਕੋਈ ਪਤਾ ਨਹੀਂ ਆ।
ਤੇ ਸਵੇਰੇ ਆਨੰਦਪੁਰ ਸਾਹਿਬ ਨੂੰ ਕੂਚ ਕਰ ਦੇਣੀਆਂ ਆ ਟਰਾਲੀਆਂ, ਚਾਲੇ ਪੈ ਜਾਣਗੇ। ਸੋ ਇਹ ਵਲੌਗ ਦੇਖਿਓ ਤੁਸੀਂ, ਆਨੰਦਪੁਰ ਸਾਹਿਬ ਜਾਣ ਦੀ ਤਿਆਰੀ ਦਾ ਵਲੌਗ ਆ ਤੇ ਤੁਹਾਨੂੰ ਆਨੰਦ ਆਊਗਾ ਦੇਖਣ ਦਾ। ਜੋ ਜੋ ਆਪਾਂ ਕੀਤਾ ਸਾਰੀ ਦਿਹਾੜੀ 'ਚ ਅੱਜ, ਉਹ ਤੁਹਾਨੂੰ ਦਿਖਾਤਾ ਆ। ਠੀਕ ਆ ਜੀ, ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।